gudi sahab hai gudi sahab boling ਮਿਸਾਬ ਦੀ ਕਿ ਇਹ ਜਿਹੜਾ ਟਾਈਮ ਉਹ ਯਾਕਿਸਤ ਮੁਲਾਕਾਤ ਹੋ ਗਈ ਜੀ ਜੇਲ ਅਥਾਰਟिटीज ਨੇ ਜੀ ਸਿੱਧਾ ਦੇਖੀ ਉਹਨਾਂ ਨੂੰ ਸਿਰਫ ਫਤਿਹ ਲਾਉਣ ਦਾ ਉਹ ਕੀਤਾ ਜੀ ਜੇਲ ਦੀ ਅਥਾਰਟिटीज ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਇਆ ਐਜ਼ ਐਨ ਐਡਵੋਕੇਟ ਉਸ ਖਾਲਸਾ ਜੀ ਬਾਬਾ ਜੀ ਦੀ ਤੇ ਫਤਿਹ ਬਲਾ ਕੇ ਆਇਆ ਜੀ ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ ਜੋ ਵੀ ਗੱਲ ਕਰਨ ਦਾ ਰੁਤਬਾ ਜੀ ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਸਾਰਾ ਪੂਰੇ ਦੁਨੀਆ ਦੇ ਵਿੱਚ ਜੀ ਤੇ ਫਤਿਹ ਸਾਂਝ ਕਰਕੇ ਆਇਆ ਬਾਕੀ ਕੇਸ ਡਿਸਕਸ ਕਰਕੇ ਆਇਆ ਕੱਲ ਦਾ ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ 15 ਤਰੀਕ ਰੱਖੀ ਗਈ ਹੈ। ਜਿਸ ਸਾਹਬਤ ਵੱਲੋਂ ਕਿ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਨੂੰ ਮੇਰੇ ਬੁਲਾ ਦੇਤੀ ਕਿ ਇਹ ਵੀ ਤੁਸੀਂ ਫਾਂਸੀ ਨਹੀਂ ਦੇ ਰਿਹਾ ਕੋਈ ਤਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ। ਹਾਂਜੀ ਸਰ ਉਹ ਕੱਲ ਨੂੰ ਪਤਾ ਲੱਗ ਸਕਦਾ ਜੀ ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜੀ ਜੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ। ਜਨਤਕ ਨਹੀਂ ਕਰ ਸਕਦੇ ਹੈਗੇ ਜੀ। ਬਸ ਉਹਦੀ ਸਾਡੀ ਰਿਕਵੈਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ ਚ ਨੇ ਜੀ। ਬਹੁਤ ਵਧੀਆ ਹੋ ਕਰੀਏ ਜੀ ਫਤਿਹ ਸਾਂਝੀ ਕਰੀਏ ਜੀ। ਤਕੀਰ ਸਾ ਜਿਸ ਤਰ੍ਹਾਂ ਤੁਹਾਡੀ ਬੋਲਾ ਖਤ ਹੈ ਤੁਸੀਂ ਰਾ ਭਾਈ ਬਲਵੰਤ ਸਿੰਘ ਰਾਜਵਾਲ ਦੇ ਵਕੀਰ ਹੋਇਆ ਜੀ। ਹਾਂਜੀ। ਜਿਵੇਂ ਸੁਪ림 ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ ਮੰਗ ਕੀਤਾ ਦੀ ਜਾਂ ਫੌਲਸ ਨੂੰ ਚਾਹਦਾ ਜਾਂ ਕੋਈ ਵੀ ਸਰ ਦਾ ਅਲਾਉ ਕੀਤਾ ਹੈ। ਕੀ ਆਖਰਕਾਰ ਕਿਸੇ ਪੈਲੂ ਲੈ ਕੇ ਕੋਈ ਉਹਨਾਂ ਨਾਲ ਰਾਜਵਾਲ ਨਾਲ ਗੱਲਬਾਤ ਹੋਈ ਹੈ ਜੀ ਕਿਸ ਸਮਝਣ ਹਾਂਜੀ ਉਹ ਕੱਲ ਤੇ ਰੱਖਿਆ ਗਿਆ ਜੀ ਕੱਲ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਬਾਰੇ ਕਰ ਲਿਆ ਲੱਗਾ ਤਾਂ ਪੋਣਾ ਪੋਣਾ ਕਰਤਾ ਪੋਣਾ ਕਰਤਾ ਮੁਲਾਕਾਤ ਤੇ ਪਿਛਲੀ ਆਪਾਂ ਦੇਖੀਏ ਪੋਣਾ ਕਰਤਾ ਮੁਲਾਕਾਤ ਹੋਈ ਹੈ ਜਿਹਦੇ ਵਿੱਚ 24 ਘਰ ਤੱਕ ਮਿਲ ਕੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮਜੂਦ ਸਨ ਉਹਦੇ ਵਿੱਚ ਕੋਈ ਗੱਲਬਾਤ ਕੋਈ ਕੁਝ ਦਿੱਤਾ ਹੋਵੇ ਜਾਂ ਸਰਪਾ ਜਾਂ ਕੋਈ ਪ੍ਰਸ਼ਾਦ ਨਹੀਂ ਉਹਨਾਂ ਨੇ ਕੁਝ ਵੀ ਨਹੀਂ ਆਇਆ ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ ਚੜ੍ਹਦੀ ਕਲਾ ਚ ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਕੇਸ ਜੀ ਹੋਈ ਹੈ ਜੀ ਇਹ ਕੇਸ ਤਾਂ ਜੀ ਮੇਰੀ ਰਿਕਵੈਸਟ ਹੈ ਜੀ ਤਾਂ ਉਹ ਸੁਨੇਹਾ ਵਗੈਰਾ ਦਾ ਜੀ ਸਰ ਜੀ ਸਰ ਜੀ ਇਹਨਾਂ ਨੇ ਮੰਨਿਆ ਕਿ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾਅ ਕੀ ਤਰ੍ਹਾਂ ਕੋਈ ਇਦਾਂ ਦੀ ਮੰਗ ਦੀ ਗੱਲ ਹੋਈ ਨਹੀਂ ਜੀ ਉਹ ਕੱਲ ਤੇ ਰੱਖਿਆ ਗਿਆ ਸੀ ਜੀ ਕੱਲ ਤੇ ਦੁਬਾਰਾ ਹੀ ਅਸੀਂ ਦੱਸਾਂਗੇ ਸੰਗਤ ਸੰਗਤ ਨੂੰ ਕੋਈ ਸੰਦੇਸ਼ ਚਲ ਸੰਗਤ ਸੰਗਤ ਨੂੰ ਇਹੀ ਹੈ ਜੀ ਚੜ੍ਹਦੀ ਕਲਾ ਚ ਰਹੋ ਗੁਰਸਿੱਖੀ ਜੀਵੰਤਤਾ ਰਹੋ ਅਮਰ ਸਘੋ ਜੀ ਵੱਤ ਤੋਂ ਵੱਧ ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ ਉਹ ਇਕੱਠੇ ਹੋਈਏ ਜੀ ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਹੈ ਇਸ ਕੇਸ ਨੂੰ ਲੈ ਕੇ ਸਪੂਰਖੇੜ ਦੇ ਕੇਸ ਲੈ ਕੇ ਆਪ ਰਾਜੂਵਾਲਾ ਦੀ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ ਕਿ ਉਹਨੇ ਮੰਗ ਨਹੀਂ ਕੀਤੀ ਕੇਸ ਦੇ ਆਧਾਰ ਤੇ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋ ਫੈਸਲਾ ਲਵੇ ਜਦੋਂ ਉਹ ਬਾਹਰ ਕੱਟੇ ਜਾਂ ਫਾਂਸੀ ਦੇ ਦੋ ਬਦੀ ਕੋਈ ਗੱਲਦਰ ਸਕੀ ਤਾ ਨਹੀਂ ਜੀ ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ ਬਸ ਚੜਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵਿਚਾਰਦੀ ਕਰਾ ਰਹੇ ਪੰਥ ਵੀ ਜੀ ਤੇ ਜੋ ਵੀ ਉਹ ਹੋਇਆ ਜੀ ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ ਅੱਛਾ ਮੂਲਾ ਮੂਲਾ ਦਾ ਸਾਰਾ ਇਕੱਠੀ ਹੋ ਗਿਆ ਤੁਸੀਂ ਕਿਲਾਕ ਕੀਤੀ ਹੈ ਨਹੀਂ ਮੈਂ ਅਲੱਗ ਕੀਤੀ ਅੱਛਾ ਬਾਕੀ ਸਾਰੇ ਨਹੀਂ ਇਕੱਠੇ ਹਾਂਜੀ ਬਾਕੀ ਨਹੀਂ ਬਾਕੀ ਨਹੀਂ ਹੋਈ ਜੀ ਬਾਕੀ ਫਤਿਹ ਸਾਂਝੀ ਹੋਈ ਹੈ ਜੀ ਬਾਕੀ ਮੁਲਾਕਾਤ ਹੋਈ ਹੈ ਬਾਕੀ ਉਹ ਹੋਈ ਹੈ ਜੀ ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ ਓਕੇ ਹਾਂਜੀ ਬਿਲਕੁਲ ਠੀਕ ਠਾਕ ਹੈ ਜੀ ਕੋਈ ਮੁਲਾਕਾਤ ਨਹੀਂ ਹੋਈ ਗੱਲਬਾਤ ਕੋਈ ਮੁਲਾਕਾਤ ਗੱਲਬਾਤ ਕੀਤੀ ਹੈ ਸਾਰੀ ਵਕੀਲ ਸਾਹਿਬ ਨੇ ਅੱਜ ਤਾਂ ਸਿਰਫ ਅਤੇ ਬਲਾ ਕੇ ਉਹਦੇ ਨਾਲ ਬੈਠੇ ਰਹੇ ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਰੀਖ ਬਾਰੇ ਇਹ ਹੀ ਗੱਲ ਹੋਈ ਹੈ ਸਿਹਤ ਚੜ੍ਹਦੀ ਕਲਾ ਚ ਨੇ ਬਿਲਕੁਲ ਠੈਮ ਨੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕੋਈ ਆਰਡਰ ਦਿੱਤੀ ਹੈ ਜੀ ਇਹਦੇ ਰਾਜਵਾਨਾਂ ਲਈ ਦੇ ਨਹੀਂ ਇਹਦੇ ਬਾਰੇ ਵਕੀਲ ਸਾਹਿਬ ਦੱਸ ਸਕਦੇ ਨੇ ਇੱਥੇ ਹੀ ਨੇ ਉਹ ਉਹ ਸਾਰੋ ਕੁਝ ਦੱਸੋਗਾ ਪ੍ਰੈਸ ਨੂੰ ਜੋ ਵੀ ਕਰ ਪੁੱਛਣ ਉਹ ਦੱਸ ਦੇਣਗੇ ਸਾਹਰੇ ਬਹੁਤ ਮੁਲਾਕਾਤ ਕਰਕੇ ਫਤੇ ਫਤੂਈ ਬੁਲਾਈ ਹੈ ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਦੇਖ ਦਿੱਤੀ ਹੈ ਇਸ ਸਰੋਵਰ ਸਾਹਿਬ ਦਾ ਜਲ ਨਤਰਾਸ ਦੀ ਇਹਨਾਂ ਕਹਿੰਦਾ ਹੈ ਬਾਕੀ ਸਾਰੀ ਵਕੀਲ ਨੇ ਕੇਸ ਸੰਬੰਧੀ ਗੱਲਬਾਤ ਕੀਤੀ ਹੈ ਹੋਰ ਕੋਈ ਗੱਲਬਾਤ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਈ ਅਰਦਾਨ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ ਵਕੀਲ ਸਾਹਿਬ ਨੇ ਵਕੀਲ ਸਾਹਿਬ ਨੇ ਕੀ ਕੀਤਾ ਠੀਕ ਹੈ ਅਰਦਾਨ